ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਮੈਂ ਮਾਸਟਰ ਲਛਮਣ ਸਿੰਘ। ਅੱਜ ਆਪਾਂ ਦੁਬਾਰਾ ਫਿਰ ਉਸ ਮੁੱਦੇ ਤੇ ਗੱਲ ਕਰ ਰਹੇ ਹਾਂ ਜਿਹੜਾ ਮੁੱਦਾ ਪਿਛਲੇ ਸਤਾਰਾਂ ਦਸੰਬਰ ਤੋਂ, ਦਿਨ ਮੰਗਲਵਾਰ ਦਿਨ ਮੰਗਲਵਾਰ ਸਤਾਰਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਸਾਡੇ ਦੇਸ਼ ਦੀ ਰਾਜ ਸਭਾ ਗ੍ਰਹਿ ਮੰਤਰੀ ਸ੍ਰੀ ਅਮਿਤ ਸ਼ਾਹ ਜੀ ਨੇ ਜੋ ਇੱਕ ਕਾਂਗਰਸ ਦੀ ਪਾਰਟੀ ਦੀ ਆਲੋਚਨਾ ਕਰਦੇ ਹੋਏ ਵਿਧਾਨ, ਸਾਡੇ ਦੇਸ਼ ਦੇ ਸੰਵਿਧਾਨ ਦੇ ਉੱਤੇ ਬਹਿਸ ਕਰਦੇ ਹੋਇਆਂ ਇੱਕ ਵਿਵਾਦ ਛੇੜ ਦਿੱਤਾ, ਉਹ ਸੀ ਬਾਬਾ ਸਾਹਿਬ ਬਾਰੇ ਉਹਨਾਂ ਦੀ ਟਿੱਪਣੀ ਕਰਨੀ। ਉਹਨਾਂ ਨੇ ਇਸੇ ਸ਼ਬਦ ਨਾਲ ਸਾਢੇ ਕੁ ਅੱਠ ਵਜੇ ਲਗਭਗ ਆਪਣੀ ਸਪੀਚ ਮਾਨਯੋਗ ਅਧਿਅਕਸ਼ ਰਾਜ ਸਭਾ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਅਧਿਅਕਸ਼ ਮਹੋਦਿਆ, ਸਾਡੇ ਦੇਸ਼ ਦੇ ਵਿੱਚ ਅੰਬੇਡਕਰਅੰਬੇਡਕਅੰਬੇਡਕਅੰਬੇਡਕਰ ਕਰਨ ਦੀ ਇੱਕ ਫੈਸ਼ਨ ਬਣ ਗਿਆ। ਇਸ ਤੋਂ ਪਤਾ ਲੱਗਦਾ ਸੀ ਕਿ ਬਾਬਾ ਸਾਹਿਬ ਬਾਰੇ ਜਿਹੜਾ ਹੈ ਅਮਿਤ ਸ਼ਾਹ ਜੀ ਦੇ ਮਨ ਦੇ ਵਿੱਚ ਕਿੰਨਾ ਕੁ ਸਤਿਕਾਰ ਆ। ਤੇ ਉਹਨਾਂ ਦੇ ਨਾਲ ਦੀ ਨਾਲ ਅਗਲੀ ਗੱਲ ਇਹ ਵੀ ਕਹੀ ਕਿ ਜਿੰਨੇ ਵਾਰੀ ਅੰਬੇਡਕਰ ਅੰਬੇਡਕਰ ਰਟਿਆ ਜਾਂਦਾ, ਕਾਸ਼ ਇੰਨੇ ਵਾਰੀ ਭਗਵਾਨ ਦਾ ਨਾਂ ਲੈਤਾ ਜਾਂਦਾ ਤਾਂ ਸੱਤ ਵਾਰੀ ਅਗਲੀਆਂ ਸੱਤ ਜਨਮਾਂ ਤੱਕ ਸਵਰਗ ਮਿਲ ਜਾਂਦਾ। ਹੁਣ ਦੋਸਤੋ, ਜੋ ਗੱਲ ਹੋਈ ਉਸ ਦੇ ਉੱਤੇ ਬੜਾ ਵੱਡਾ ਵਿਵਾਦ ਛਿੜਿਆ। ਅੱਗੇ ਜਾ ਕੇ ਅਮਿਤ ਸ਼ਾਹ ਜੀ ਨੇ ਕਾਂਗਰਸ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਿਸ ਬਾਬਾ ਸਾਹਿਬ ਦਾ ਨਾਂ ਜਪ ਕੇ ਅੱਜ ਕਾਂਗਰਸ ਪਾਰਟੀ ਪੂਰੇ ਦੇਸ਼ ਦੇ ਵਿੱਚ ਇਹ ਸਿੱਧ ਕਰਨਾ ਚਾਹੁੰਦੀ ਹੈ ਕਿ ਅਸੀਂ ਦਲਿਤਾਂ ਦੇ ਹਮਾਇਤੀ ਹਾਂ, ਅਸੀਂ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ ਮੁਤਾਬਕ ਚੱਲਦੇ ਹਾਂ, ਉਸ ਅੰਬੇਦਕਰ ਜੀਆਂ ਨੂੰ ਕਿਸ ਤਰ੍ਹਾਂ ਕਾਂਗਰਸ ਨੇ ਹਰ ਥਾਂ ਜ਼ਲੀਲ ਕੀਤਾ। ਇਹ ਗੱਲ ਅੱਗੇ ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀਆਂ ਨੇ ਦੱਸਣ ਦੀ ਕੋਸ਼ਿਸ਼ ਕੀਤੀ। ਤੋਂ ਆਪਾਂ ਗੱਲ ਕਰਨੀ ਆ ਕਿ ਜਿਸ ਭਗਵਾਨ ਦੇ ਰੂਪ ਦੀ ਗੱਲ ਅਮਿਤ ਸ਼ਾਹ ਜੀ ਕਰਦੇ ਨੇ, ਉਸ ਭਗਵਾਨ ਤੋਂ ਅਸੀਂ ਕੀ ਉਮੀਦ ਰੱਖਦੇ ਹਾਂ, ਭਗਵਾਨ ਦਾ ਮਤਲਬ ਕੀ ਹੈ? ਆਪਾਂ ਅੱਜ ਇਹਨਾਂ ਗੱਲਾਂ ਬਾਰੇ ਕਰਦੇ। ਦੂਸਰੇ ਪਾਸੇ ਬਾਬਾ ਸਾਹਿਬ ਕੀ ਹੈ? ਹੁਣ ਭਗਵਾਨ ਦੀ ਗੱਲ ਕਰੀਏ, ਪੂਰੇ ਸਾਡਾ ਮਤਲਬ ਕਿਸੇ ਦੀ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਕੋਈ ਸਾਡਾ, ਕਿਉਂਕਿ ਅਸੀਂ ਤਾਂ ਬਾਬਾ ਸਾਹਿਬ ਦੇ ਅਨੁਯਾਈ ਹੈ। ਸਾਡਾ ਦੇਸ਼ ਸੰਵਿਧਾਨ ਦੇ ਮੁਤਾਬਕ ਚੱਲਦਾ, ਅਸੀਂ ਤਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ ਮੁਤਾਬਕ ਚੱਲਣਾ। ਔਰ ਸਾਡੇ ਬਾਬਾ ਸਾਹਿਬ ਇਹ ਕਹਿੰਦੇ ਆ ਕਿ ਇਸ ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਬਰਾਬਰ ਜੀਣ ਦਾ ਅਧਿਕਾਰ ਆ, ਉਹਨੂੰ ਸੁਤੰਤਰ ਹੈ, ਉਹ ਆਪਦਾ ਜੀਵਨ ਕਿਸ ਤਰ੍ਹਾਂ ਗੁਜ਼ਾਰਦਾ, ਉਹ ਆਪਣੀ ਮਰਜ਼ੀ ਨਾਲ ਖਾ ਪੀ ਸਕਦਾ, ਮਰਜ਼ੀ ਨਾਲ ਰਹਿ ਸਕਦਾ, ਮਰਜ਼ੀ ਨਾਲ ਉਹ ਪਹਿਨ ਸਕਦਾ, ਮਰਜ਼ੀ ਦੀ ਆਪਦੀ ਭਾਸ਼ਾ ਜਿਹੜੀ ਉਹ ਉਹਦੀ ਮਾਂ ਮਦਰ ਲੈਂਗੁਏਜ ਆ ਉਹਦੇ ਵਿੱਚ ਗੱਲ ਕਰ ਸਕਦਾ, ਔਰ ਪੂਰੇ ਦੇਸ਼ ਦੇ ਭਾਰਤ ਦੇ ਵਿੱਚ ਉਹ ਘੁੰਮ ਫਿਰ ਸਕਦਾ, ਕਿਤੇ ਵੀ ਉਹ ਰਹਿ ਸਕਦਾ, ਪਰ ਉੱਥੋਂ ਦੀਆਂ ਸਰਕਾਰਾਂ ਦੇ ਨਿਯਮਾਂ ਦੇ ਮੁਤਾਬਕ, ਹਨਾ।
ਨਿਯਮ ਸਾਡੀਆਂ ਸਰਕਾਰਾਂ ਤੈਅ ਕਰਦੀਆਂ ਕਿ ਦੂਸਰੇ ਨਾਗਰਿਕਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚਾ ਕੇ ਅਸੀਂ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਰਹਿ ਸਕਦੇ ਹਾਂ ਔਰ ਆਪਣੀ ਮਰਜ਼ੀ ਦਾ ਜੀਵਨ ਗੁਜ਼ਾਰ ਸਕਦੇ ਹਾਂ, ਆਪਣੀ ਵਿਚਾਰਧਾਰਾ ਨੂੰ ਫੈਲਾ ਸਕਦੇ ਹਾਂ। ਇਹ ਬਾਬਾ ਸਾਹਿਬ ਕਹਿੰਦੇ ਆ, ਜਿਸ ਦੇ ਮੁਤਾਬਕ, ਕਿਉਂਕਿ ਉਸ ਤੋਂ ਪਹਿਲਾਂ ਜਿਸ ਦਿਨ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਲਾਗੂ ਹੁੰਦਾ, ਉਸ ਦਿਨ ਬਾਬਾ ਸਾਹਿਬ ਪਾਰਲੀਮੈਂਟ ਦੇ ਵਿੱਚ ਇਹ ਕਹਿੰਦੇ ਆ ਕਿ ਅੱਜ ਤੋਂ ਬਾਅਦ ਕੋਈ ਵੀ ਕਾਨੂੰਨ, ਕੋਈ ਵੀ ਧਰਮ ਗ੍ਰੰਥ, ਕਿਸੇ ਵੀ ਤਰ੍ਹਾਂ ਦੇ ਹਰ ਗ੍ਰੰਥ, ਹਰ ਕਾਨੂੰਨ ਉਹ ਅੱਜ ਤੋਂ ਬਾਅਦ ਖਤਮ ਹੈ। ਅੱਜ ਤੋਂ ਬਾਅਦ ਉਹ ਭਾਰਤ ਦੇ ਵਿੱਚ ਲਾਗੂ ਨਹੀਂ ਹੋਊਗਾ, ਉਸ ਦੇ ਮੁਤਾਬਕ ਸਰਕਾਰਾਂ ਨਹੀਂ ਚੱਲਣਗੀਆਂ, ਸਾਡੀਆਂ ਸਰਕਾਰਾਂ ਪਾਲਣ ਨਹੀਂ ਕਰ ਰਹੀਆਂ। ਅੱਜ ਤੋਂ ਬਾਅਦ ਸਾਡੇ ਦੇਸ਼ ਦੀਆਂ ਜੋ ਵੀ ਸਰਕਾਰਾਂ ਹਨ, ਉਹ ਭਾਰਤੀ ਸੰਵਿਧਾਨ ਦੇ ਮੁਤਾਬਕ ਕਾਰਜ ਕਰਨਗੀਆਂ। ਪਰ ਉਸੇ ਸੰਵਿਧਾਨ ਦੇ ਵਿੱਚ ਸਾਨੂੰ ਆਪਦੀ ਆਸਥਾ ਦੇ ਮੁਤਾਬਕ ਆਪਣਾ ਭਗਵਾਨ, ਆਪਣੀ ਪੂਜਾ ਅਰਚਨਾ ਕਰਨ ਦਾ ਵੀ ਅਧਿਕਾਰ ਹੈ। ਤਾਂ ਹੁਣ ਜਿਹੜਾ ਭਗਵਾਨ ਹੈ, ਹੁਣ ਆਪਾਂ ਗੱਲ ਕਰ ਰਹੇ ਹਾਂ ਭਗਵਾਨ, ਭਗਵਾਨ ਹੁੰਦਾ ਕੀ ਹੈ ਔਰ ਭਗਵਾਨ ਦੇ ਰੂਪ ਕੀ ਨੇ, ਭਗਵਾਨ ਦੇ ਉੱਤੇ ਉਸ ਅਸੀਂ ਭਗਵਾਨ ਤੋਂ ਕੀ ਉਮੀਦ ਰੱਖਦੇ ਹਾਂ, ਅਸੀਂ ਕੀ ਮੰਗਦੇ ਹਾਂ ਭਗਵਾਨ ਤੋਂ, ਅਸੀਂ ਭਗਵਾਨ ਤੋਂ ਮੰਗਣਾ ਕੀ ਹੁੰਦਾ। ਹਰ ਵਿਅਕਤੀ ਆਪਣੀ ਭਾਸ਼ਾ ਦੇ ਵਿੱਚ, ਆਪਣੇ ਲਹਿਜੇ ਦੇ ਵਿੱਚ, ਉਹਦੀ ਬੋਲੀ ਆਪਣੀ ਹੈ, ਪਰ ਮੁੱਢਲੇ ਰੂਪ ਦੇ ਵਿੱਚ ਸਮੁੱਚੀ ਦੁਨੀਆ ਦੇ ਵਿੱਚ ਹਰ ਵਿਅਕਤੀ ਚੰਗਾ ਜੀਵਨ ਮੰਗਦਾ, ਸ਼ਾਨਦਾਰ ਜੀਵਨ ਮੰਗਦਾ ਕਿ ਉਹਦੇ ਕੋਲੇ ਚੰਗਾ ਘਰ ਹੋਵੇ, ਤਿੰਨ ਟਾਈਮ ਤਾਂ ਉਹਨੂੰ ਖਾਣਾ ਮਿਲੇ, ਦੋ ਟਾਈਮ ਦਾ ਤਾਂ ਲਾਜ਼ਮੀ ਮਿਲੇ ਔਰ ਵਧੀਆ ਖਾਣਾ ਮਿਲੇ, ਔਰ ਉਹਨੂੰ ਕੁਝ ਵਿਹਲਾ ਸਮਾਂ ਵੀ ਮਿਲੇ, ਉਸ ਨੂੰ ਕੰਮ ਕਰਨ ਨੂੰ ਵੀ ਮਿਲੇ ਔਰ ਘੁੰਮਣ ਫਿਰਨ ਦੀ ਆਜ਼ਾਦੀ ਹੋਵੇ, ਉਹ ਵੀ ਥੱਲੇ ਤੋਂ ਲੈ ਕੇ ਉੱਪਰ ਤੱਕ ਕਿਸੇ ਵੀ ਅਹੁਦੇ ਤੇ ਵਿਰਾਜਮਾਨ ਹੋ ਸਕੇ, ਉਸ ਨੂੰ ਉਸ ਦੇ ਨਾਲ ਇੱਕ ਬਰਾਬਰ ਦਾ ਵਿਵਹਾਰ ਹੋਵੇ। ਤੇ ਇਹੀ ਤਾਂ ਸਾਡੇ ਭਾਰਤ ਦੇ ਵਿੱਚ ਅਨੇਕਾਂ ਹੀ ਧਰਮ ਨੇ, ਸੈਂਕੜੇ ਧਰਮ ਨੇ, ਪਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਬੁੱਧ ਧਰਮ ਦੇ ਅਨੁਯਾਈ ਸਨ। ਬਾਕੀ ਸਾਰੇ ਧਰਮ ਪਰਮਾਤਮਾ ਤੇ ਆਤਮਾ ਦੀ ਹੋਂਦ ਨੂੰ ਮੰਨਦੇ ਹਨ। ਭਾਰਤ ਦੇ ਵਿੱਚ ਦੋ ਧਰਮ ਨੇ, ਇੱਕ ਬੁੱਧ ਧਰਮ ਤੇ ਜੈਨ ਧਰਮ ਆ, ਜਿਹੜੇ ਇਹ ਪਰਮਾਤਮਾ ਤੇ ਆਤਮਾ ਦੀ ਹੋਂਦ ਨੂੰ ਨਹੀਂ ਮੰਨਦੇ। ਬਾਬਾ ਸਾਹਿਬ ਵੀ ਪਰਮਾਤਮਾ ਤੇ ਆਤਮਾ ਦੀ ਹੋਂਦ ਨੂੰ ਨਹੀਂ ਮੰਨਦੇ। ਬਾਬਾ ਸਾਹਿਬ ਜੋ ਮੰਨਦੇ ਆ ਕਿ ਮਨੁੱਖ ਹੀ ਹੈ, ਕੁਦਰਤ ਦੇ ਵਿੱਚ ਜੋ ਕੁਝ ਵਾਪਰ ਰਿਹਾ ਇਹ ਕੁਦਰਤ ਹੀ ਹੈ, ਹੋਰ ਭਗਵਾਨ ਕੁਝ ਨਹੀਂ ਹੈ। ਮਨੁੱਖ ਪਰਿਸਥਿਤੀਆਂ ਦੇ ਮੁਤਾਬਕ ਜੀਵਨ ਜਿਉਂਦਾ ਹੈ, ਉਹਦਾ ਖਾਣ ਪੀਣ, ਉਹਦਾ ਕਾਰ ਵਿਹਾਰ ਉਹ ਪਰਿਸਥਿਤੀਆਂ ਦੇ ਮੁਤਾਬਕ ਚੱਲਦਾ ਹੈ। ਜੋ ਕੁਝ ਅਸੀਂ ਭਗਵਾਨ ਤੋਂ ਮੰਗਦੇ, ਕੀ ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਦਿੱਤਾ ਸਾਨੂੰ? ਮੇਨ ਗੱਲ, ਹਿੰਦੂ ਭਰਾ ਵੀ ਸਾਡੇ ਰਾਜ ਭਾਗ ਮੰਗਦੇ ਨੇ, ਸੁਰੱਖਿਆ ਮੰਗਦੇ ਆ, ਧਰਤੀ ਮੰਗਦੇ ਆ, ਸਾਰਾ ਦੇਸ਼ ਸਾਡਾ ਇੱਕ ਮੰਗਦੇ ਆ, ਦੇਸ਼ ਖੁਸ਼ਹਾਲ ਮੰਗਦੇ ਆ। ਇਹੀ ਗੱਲ ਮੁਸਲਮਾਨ ਮੰਗਦੇ ਆ, ਉਹ ਵੀ ਕਹਿੰਦੇ ਸਾਡੇ ਰਾਜੇ ਹੋਣ, ਸਾਡਾ ਆਪਣਾ ਸਾਰਾ ਕੁਝ ਵਿਧੀ ਵਿਧਾਨ ਹੋਵੇ, ਸਾਡੇ ਆਪਣੇ ਬਿਜ਼ਨਸ ਹੋਣ, ਸਾਰਾ ਕੁਝ ਹੋਵੇ, ਇਹ ਸਾਰਾ ਕੁਝ ਮੰਗਦੇ ਨੇ। ਇੱਧਰ ਸਿੱਖ ਕਹਿੰਦੇ ਨੇ, ਏਦਾਂ ਬੋਧੀ ਜੈਨੀ ਸਾਰੇ ਇਹੀ ਇਹੀ ਕਹਿੰਦੇ ਨੇ। ਮੇਨਲੀ ਮੇਨ ਮੰਗ ਸਭ ਦੀ ਇਹ ਕਿ ਸਾਡਾ ਆਪਣਾ ਰਾਜ ਹੋਵੇ, ਸਾਡੇ ਆਪਣੇ ਚੁਣੇ ਹੋਏ ਰਾਜੇ ਹੋਣ। ਪਹਿਲਾਂ ਸਾਡੇ ਰਾਜੇ ਤਲਵਾਰ ਨਾਲ ਬਣਦੇ ਸੀ, ਕਿਰਪਾਨ ਦੇ। ਹੁਣ ਕੁਝ ਸਮੇਂ ਨਾਲ ਜਿਉਂ-ਜਿਉਂ ਕ੍ਰਾਂਤੀਆਂ ਹੁੰਦੀਆਂ ਗਈਆਂ, ਲੋਕਾਂ ਦਾ ਰਾਜ ਆ ਗਿਆ ਤਾਂ ਲੋਕਤੰਤਰ ਬਣ ਗਿਆ, ਲੋਕਾਂ ਨੂੰ ਹੁਣ ਚੁਣ ਕੇ ਰਾਜਾ ਚੁਣਨ ਦਾ ਅਧਿਕਾਰ ਬਣ ਗਿਆ। ਤਾਂ ਬਾਬਾ ਸਾਹਿਬ ਨੇ ਵੀ ਲੋਕਾਂ ਨੂੰ ਚੁਣੇ ਹੋਏ ਰਾਜੇ ਚੁਣਨ ਦਾ ਅਧਿਕਾਰ ਦਿੱਤਾ। ਬਾਬਾ ਸਾਹਿਬ ਨੇ ਆਪਣੇ ਸੰਵਿਧਾਨ ਦੇ ਵਿੱਚ, ਸੰਵਿਧਾਨ ਦੇ ਰਾਹੀਂ ਜਿਹੜੇ ਭਾਰਤ ਦੇ ਵਿੱਚ ਕਰੋੜਾਂ ਲੋਕ ਰਹਿੰਦੇ ਸੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਉਹ ਸਾਰੇ ਅਧਿਕਾਰ ਦਿੱਤੇ ਜਿਹੜੇ ਭਗਵਾਨ ਦਿੰਦਾ ਹੈ। ਔਰ ਕਿੰਨਾ ਲੋਕਾਂ ਨੂੰ ਦਿੰਦਾ? ਭਾਰਤ ਦੇ ਵਿੱਚ ਪਚਾਸੀ ਪਰਸੈਂਟ ਲੋਕਾਂ ਨੂੰ ਉਹੀ ਅਧਿਕਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤੇ ਨੇ ਜਿਹੜੇ ਸਾਡੇ ਤੇਤੀ ਕਰੋੜ ਦੇਵੀ ਦੇਵਤੇ, ਸਾਡੇ ਹੋਰ ਭਗਵਾਨ, ਸਾਡੇ ਗੁਰੂ, ਸਾਡੇ ਪੀਰ, ਪੈਗੰਬਰ, ਤਮਾਮ ਸਭ ਕੁਝ ਧਾਰਮਿਕ, ਉਹਨਾਂ ਨੇ ਕਿਸੇ ਨੇ ਅੱਜ ਤੱਕ, ਬਹੁਤ ਸਾਰੇ ਰਾਜਿਆਂ ਨੇ, ਉਹਨਾਂ ਨੇ ਕਿਸੇ ਨੇ ਭਾਰਤ ਦੀ ਔਰਤ ਨੂੰ ਉਹ ਅਧਿਕਾਰ ਨਹੀਂ ਦਿੱਤੇ ਜੋ ਸਾਡੇ ਦੇਸ਼ ਦੇ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਬੜੇ ਜ਼ੋਰਦਾਰ ਤਰੀਕਿਆਂ ਨਾਲ, ਬੜੀ ਲੰਬੀ ਚੌੜੀ ਬਹਿਸ ਕਰਕੇ, ਬਹੁਤ ਸਾਰੇ ਦੇਸ਼ਾਂ ਦੇ ਸੰਵਿਧਾਨ ਪੜ੍ਹ ਕੇ ਸਾਡੇ ਦੇਸ਼ ਦੇ ਸੰਵਿਧਾਨ ਦੇ ਵਿੱਚ ਵਿਵਸਥਾ ਕੀਤੀ ਕਿ ਸਾਡੇ ਦੇਸ਼ ਦੀਆਂ ਔਰਤਾਂ ਨੂੰ ਆਹ ਅਧਿਕਾਰ ਕਿਉਂ ਚਾਹੀਦੇ ਆ। ਆਹ ਜਿਹੜੇ ਗਰੀਬ ਲੋਕ ਆ, ਜਿਹੜੇ ਭਾਰਤ ਦੇ ਵਿੱਚ ਜਿਸ ਜਿਨ੍ਹਾਂ ਲੋਕਾਂ ਦੀ ਗੱਲ ਅੱਜ ਅਮਿਤ ਸ਼ਾਹ ਜੀ ਕਰ ਰਹੇ ਨੇ ਕਿ ਹਮ ਹਿੰਦੁਸਤਾਨੀ ਹੈ, ਸਾਡਾ ਦੇਸ਼ ਹਿੰਦੁਸਤਾਨ ਹੈ ਹੀ ਨਹੀਂ ਹੈ, ਸਾਡਾ ਦੇਸ਼ ਭਾਰਤ ਹੈ। ਬੇਸ਼ੱਕ ਸਾਡੇ ਪਾਰਲੀਮੈਂਟ ਦੇ ਵਿੱਚ ਸਾਡੇ ਮੁਸਲਮਾਨ ਭਰਾ ਵੀ ਹਿੰਦੁਸਤਾਨ ਹਿੰਦੁਸਤਾਨ ਕਹੀ ਜਾਂਦੇ ਨੇ। ਇਹ ਤਾਂ ਇਕੱਲੇ ਸਾਡੇ ਉੱਤਰੀ ਭਾਰਤ ਦੀਆਂ ਸਟੇਟਾਂ ਦੇ ਜਿਹੜੇ ਸਾਡੇ ਨੁਮਾਇੰਦੇ ਨੇ, ਸਾਡੇ ਆਫੀਸਰ ਸਾਹਿਬਾਨ ਨੇ, ਸਾਡੀਆਂ ਸਰਕਾਰਾਂ ਨੇ, ਉਹ ਹਿੰਦੁਸਤਾਨ ਕਹਿੰਦੀਆਂ, ਪਰ ਸਾਡੇ ਦੱਖਣੀ ਭਾਰਤ ਦੇ, ਸਾਡੇ ਪੂਰਬੀ ਭਾਰਤ ਦੇ ਜਿਹੜੇ ਲੋਕ ਨੇ, ਉਹ ਇਸ ਨੂੰ ਹਿੰਦੁਸਤਾਨ ਨਹੀਂ ਕਹਿੰਦੇ, ਉਹ ਭਾਰਤ ਹੀ ਕਹਿੰਦੇ ਨੇ। ਔਰ ਭਾਰਤ ਹੀ ਸਾਡਾ ਦੇਸ਼ ਹੈ, ਇੱਕ ਯੂਨਾਈਟਿਡ ਸਟੇਟ ਹੈ, ਇਹ ਸਾਰੀਆਂ ਦੇਸ਼ਾਂ ਸਟੇਟਾਂ ਦਾ ਇੱਕ ਸੰਗਮ ਹੈ ਤੇ ਇਹ ਸਾਡਾ ਰਾਜ ਹੈ। ਇਸ ਇਸ ਰਾਜ ਦਾ ਨਾਂ ਭਾਰਤ ਹੈ। ਹਿੰਦੁਸਤਾਨ ਦੀ ਮੰਗ ਹੈ, ਹਿੰਦੁਸਤਾਨ ਦੇਸ਼ ਨਹੀਂ ਹੈ, ਹਿੰਦੁਸਤਾਨ ਦੀ ਮੰਗ ਹੈ। ਮੰਗ ਕਰਨ ਵਾਲਿਆਂ ਦੀ ਇੱਕ ਵਿਧੀ ਆ, ਉਹ ਕਹਿੰਦੇ ਅਸੀਂ ਜਿਹੜਾ ਹੈ ਹਿੰਦੂ ਰੀਤੀ ਰਿਵਾਜਾਂ ਦੇ ਮੁਤਾਬਕ ਚਲਾਉਣਾ, ਜਿਸ ਦੇ ਤਹਿਤ ਭਾਰਤ ਦੇ ਕਰੋੜਾਂ ਲੋਕਾਂ ਦੇ ਦੁਬਾਰੇ ਹੱਕ ਖੁੱਸ ਜਾਣਗੇ। ਜਿਹੜੀਆਂ ਚੀਜ਼ਾਂ ਅਸੀਂ ਭਗਵਾਨ ਤੋਂ ਮੰਗਦੇ ਹਾਂ, ਉਹ ਤਮਾਮ ਚੀਜ਼ਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਭਾਰਤ ਦੇ ਪਚਾਸੀ ਪਰਸੈਂਟ ਲੋਕਾਂ ਨੂੰ ਦਿੱਤੀਆਂ ਨੇ, ਕਿਉਂਕਿ ਸਾਡੇ ਦੇਸ਼ ਦਾ ਜਿਹੜਾ ਸਿਸਟਮ ਸੀ ਇਸ ਤੋਂ ਪਹਿਲਾਂ, ਚਾਹੇ ਇੱਥੇ ਮੁਸਲਮਾਨ ਸੀ, ਚਾਹੇ ਇੱਥੇ ਹਿੰਦੂ ਸੀ, ਚਾਹੇ ਹਿੰਦੂ ਤਾਂ ਸੀਗੇ ਸੀਗੇ ਤੇ ਸਿੱਖ ਵੀ ਸੀ, ਕਿਉਂਕਿ ਉਸ ਤੋਂ ਪਹਿਲਾਂ ਦੇਸ਼ ਆ ਜਿਹੜਾ ਸਾਰੀ ਦੁਨੀਆ ਦੇ ਦੇਸ਼ ਸੀ ਜਿਹੜੇ ਕਿ ਆਦੀਵਾਸੀ ਸਿਸਟਮ 'ਚ ਰਹਿੰਦੇ ਸੀ, ਖੁੱਲੇ ਜੰਗਲਾਂ 'ਚ ਰਹਿੰਦੇ ਸੀ, ਵਿਕਾਸ ਹੋਇਆ ਨਹੀਂ ਸੀ। ਜਿਉਂ-ਜਿਉਂ ਵਿਕਾਸ ਹੋਇਆ, ਭਾਰਤ ਦੇ ਵਿੱਚ ਜਿਸ ਤਰ੍ਹਾਂ ਵਿਕਾਸ ਹੋਇਆ, ਇੱਥੇ ਰਾਜਾਸ਼ਾਹੀ ਚੱਲੀ, ਇੱਥੇ ਬੁੱਧਿਜ਼ਮ ਚੱਲਿਆ, ਪਰ ਬੁੱਧਿਜ਼ਮ ਨੂੰ ਖਤਮ ਕਰਕੇ ਇੱਥੇ ਹਿੰਦੂ ਮਤ ਉੱਭਰਿਆ। ਹਿੰਦੂ ਮਤ ਨੇ ਤਮਾਮ ਬੋਧੀ ਰੀਤੀ ਰਿਵਾਜਾਂ ਨੂੰ ਖਤਮ ਕਰਕੇ ਹਿੰਦੂਇਜ਼ਮ ਚਲਾਇਆ। ਹਿੰਦੂਵਾਦ, ਹਿੰਦੂ ਮਤ ਦੇ ਮੁਤਾਬਕ ਜਿਹੜੇ ਇੱਥੇ ਚਾਰ ਵਰਨ ਨੇ, ਸਭ ਤੋਂ ਉੱਚੇ ਵਰਨ ਦੇ ਵਿੱਚ ਬ੍ਰਾਹਮਣ ਹੈ, ਦੂਸਰੇ ਨੰਬਰ ਤੇ ਖੱਤਰੀ ਹੈ, ਤੀਸਰੇ ਨੰਬਰ ਤੇ ਵੈਸ਼ ਆ, ਚੌਥੇ ਨੰਬਰ ਤੇ ਸ਼ੂਦਰ ਹੈ। ਤਾਂ ਇੱਥੇ ਸਿਰਫ ਤੇ ਸਿਰਫ ਜੋ ਭਗਵਾਨ ਦਾ ਰੂਪ ਸਿਰਫ ਤੇ ਸਿਰਫ ਅਮਿਤ ਸ਼ਾਹ ਜੀ ਜਾਂ ਉਹਨਾਂ ਦੀ ਪਾਰਟੀ ਨੇ ਕਲਪਨ ਕੀਤਾ, ਉਹ ਕੱਲਾ ਵਰਨ ਵਿਵਸਥਾ ਹੈ। ਤਾਂ ਉਸ ਵਰਨ ਵਿਵਸਥਾ ਨੂੰ ਜਿਹੜੀ ਸੈਂਕੜੇ ਸਾਲਾਂ ਤੋਂ ਇੱਥੇ ਚੱਲੀ ਆ ਰਹੀ ਸੀ, ਉਸ ਵਰਨ ਵਿਵਸਥਾ ਨੂੰ ਜਿਸ ਨੂੰ ਮੁਗਲ ਹਕੂਮਤ ਨੇ ਵੀ ਅੱਠ ਸੌ ਸਾਲ ਦੇਸ਼ ਦੇ ਵਿੱਚ ਲਾਗੂ ਰੱਖਿਆ, ਕਿਉਂਕਿ ਮੁਸਲਮਾਨਾਂ ਨੇ ਤਾਂ ਸਿਰਫ ਇੱਥੋਂ ਦੇ ਲੋਕਾਂ ਨੂੰ ਆਪਦੇ ਨਾਲ ਰਲਾ ਲਿਆ। ਥੋੜੇ ਜਿਹੇ ਮੁਗਲ ਬਾਹਰੋਂ ਆਏ ਸੀ, ਬਾਕੀ ਸਾਰੇ ਭਾਰਤ ਦੇ ਲੋਕਾਂ ਨੂੰ ਇੱਥੇ ਨਾਲ ਰਲਾ ਲਿਆ ਲਓ ਮੁਸਲਮਾਨ ਬਣ ਕੇ। ਇਸੇ ਕਰਕੇ ਅੱਜ ਜਿਹੜੀ ਸਾਡੀ ਹਿੰਦੂਵਾਦੀ ਤਾਕਤਾਂ ਨੇ, ਉਹ ਸਾਡੇ ਹਿੰਦੂਆਂ ਦੇ ਉੱਤੇ ਜ਼ਿਆਦਾ, ਮੁਸਲਮਾਨਾਂ ਤੇ ਜ਼ਿਆਦਾ ਅਟੈਕ ਕਰਦੀਆਂ ਨੇ ਕਿ ਉਹ ਡਰ ਕੇ ਹੌਲੀ ਹੌਲੀ ਉਹ ਮੁਸਲਮਾਨਾਂ ਤੋਂ ਹਿੰਦੂਇਜ਼ਮ ਵੱਲ ਵੀ ਕਨਵਰਟ ਹੋ ਰਹੇ ਨੇ, ਉਹ ਕੁਝ ਈਸਾਈ ਬਣ ਰਹੇ ਨੇ, ਕੁਝ ਹੋਰ ਬਣ ਰਹੇ ਨੇ। ਸਾਰਾ ਜਿਹੜਾ ਬਖੇੜਾ ਹੈ ਉਹ ਹਿੰਦੂਇਜ਼ਮ ਦੇ ਵਿੱਚ ਇੱਕ ਵਿਚਾਰਧਾਰਾ ਦੇ ਤਹਿਤ ਜਿਹੜਾ ਚੌਥਾ ਵਰਨ ਹੈ, ਸ਼ੂਦਰ ਵਰਗ ਆ, ਜਿਹਦੇ ਚ ਪਚਾਸੀ ਪਰਸੈਂਟ ਲੋਕ ਰਹਿੰਦੇ ਆ, ਉਹਨਾਂ ਦਾ ਸ਼ੋਸ਼ਣ ਕਰਨ ਦਾ ਤਰੀਕਾ ਹੈ। ਉਹ ਪਚਾਸੀ ਪਰਸੈਂਟ ਲੋਕਾਂ ਨੂੰ ਅਧਿਕਾਰ ਦਿੱਤੇ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ। ਕੀ ਕੀ ਅਧਿਕਾਰ ਦਿੱਤੇ ਨੇ ਬਾਬਾ ਸਾਹਿਬ ਨੇ ਸਾਨੂੰ, ਇਹ ਆਪਾਂ ਦੇਖਣੇ ਆ। ਬਾਬਾ ਸਾਹਿਬ ਨੇ ਸਭ ਤੋਂ ਪਹਿਲਾਂ ਕੰਮ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਦੋਂ ਸੰਵਿਧਾਨ ਲਾਗੂ ਹੋਇਆ ਤੇ ਉਹਨਾਂ ਨੇ ਇੱਕ ਗੱਲ ਪਾਰਲੀਮੈਂਟ ਦੇ ਵਿੱਚ ਕਹੀ, ਜਿਹੜੇ ਬੜੇ ਖੁਸ਼ ਸਨ ਉਸ ਦਿਨ ਜਿਸ ਬਾਬਾ ਸਾਹਿਬ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਸ ਦਿਨ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਤਾਂ ਬਾਬਾ ਸਾਹਿਬ ਬਹੁਤ ਜ਼ਿਆਦਾ ਖੁਸ਼ ਸੀ। ਤਾਂ ਉਹਨਾਂ ਦੇ ਜਿਹੜੇ ਸਾਥੀ ਸੀ, ਕੁਲੀਗ ਸੀ, ਮੌਲਾਨਾ ਅਬੁਲ ਕਲਾਮ ਆਜ਼ਾਦ ਜੀ, ਉਸ ਟਾਈਮ ਤੇ ਕੇਂਦਰ ਦੇ ਮੰਤਰੀ ਸੀ, ਉਹਨਾਂ ਨੇ ਕਿਹਾ, ਕਹਿੰਦੇ ਬਾਬਾ ਸਾਹਿਬ ਤੁਸੀਂ ਅੱਜ ਇੰਨੇ ਖੁਸ਼ ਕਿਉਂ ਹੋ, ਅੱਜ ਕੀ ਗੱਲ ਆ? ਉਹ ਕੰਟੀਨ 'ਚ ਬੈਠੇ ਸਨ, ਚਾਹ ਪੀ ਰਹੇ ਸੀ। ਕਹਿੰਦੇ ਜੀ ਤੁਸੀਂ ਇੰਨੇ ਖੁਸ਼ ਕਿਉਂ ਹੋ? ਉਹ ਕਹਿੰਦੇ ਅੱਜ ਕਲਾਮ ਸਾਹਿਬ, ਅੱਜ ਮੈਂ ਤਮਾਮ ਦੇਵੀ ਦੇਵਤਿਆਂ ਦਾ, ਤਮਾਮ ਸਾਰੀਆਂ ਰਾਣੀਆਂ ਦੇ ਆਪਰੇਸ਼ਨ ਕਰ ਦਿੱਤੇ ਨੇ, ਅੱਜ ਮੈਂ ਖੁਸ਼ ਇਸ ਕਰਕੇ ਹਾਂ। ਹੁਣ ਕਿਸੇ ਇੱਥੇ ਦੇਵੀ ਦੇਵਤੇ ਨੇ ਪੈਦਾ ਨਹੀਂ ਹੋਣਾ। ਕਿਥੇ ਇੱਥੇ ਰਾਣੀਆਂ ਦੇ ਆਪਰੇਸ਼ਨ ਕਰ ਦਿੱਤੇ, ਕਹਿੰਦਾ ਉਹ ਰਾਣੀਆਂ ਦੇ ਪੇਟੋਂ ਹੁਣ ਰਾਜੇ ਪੈਦਾ ਨਹੀਂ ਹੋਣੇ। ਹੁਣ ਜਿਹੜੇ ਰਾਜੇ ਨੇ ਭਾਰਤ ਦੇ, ਉਹ ਪੇਟੀਆਂ ਚੋਂ ਪੈਦਾ ਹੋਣਗੇ। ਅੱਜ ਉਹ ਬੈਲਟ ਪੇਪਰਾਂ ਤੇ ਰਾਹੀਂ ਪੈਦਾ ਹੋਣਗੇ ਜਾਂ ਉਹ ਹੁਣ ਅਸੀਂ ਈਵੀਐਮ ਮਸ਼ੀਨਾਂ ਰਾਹੀਂ ਪੈਦਾ ਕਰਦੇ ਹਾਂ ਸਾਡੇ ਦੇਸ਼। ਹੁਣ ਲੋਕਾਂ ਦੀ ਮੱਤ ਨਾਲ ਪੈਦਾ ਹੋਣਗੇ। ਹੁਣ ਰਾਣੀ ਦੇ ਪੇਟੋਂ ਪੈਦਾ ਹੋਇਆ ਪੁੱਤ ਜਾਂ ਧੀ ਹੀ ਰਾਣੀ ਨਹੀਂ ਬਣੂਗੀ। ਹੁਣ ਲੋਕ ਆਪਣਾ ਜਿਹੜਾ ਰਾਜਾ ਹੈ, ਆਪਣਾ ਪ੍ਰਧਾਨ ਮੰਤਰੀ ਆ, ਆਪਣੇ ਮੰਤਰੀ ਆ, ਉਹ ਆਪ ਆਪਣੀ ਮਰਜ਼ੀ ਨਾਲ ਚੁਣਨਗੇ। ਪਹਿਲਾਂ ਆਪਣੀਆਂ ਪਾਰਟੀਆਂ ਚੁਣਨਗੇ, ਪਾਰਟੀਆਂ ਦੇ ਆਗੂ ਆਪਣੇ ਵਿੱਚੋਂ ਪ੍ਰਧਾਨ ਮੰਤਰੀ, ਮੰਤਰੀ, ਗ੍ਰਹਿ ਮੰਤਰੀ, ਰਾਜ ਮੰਤਰੀ, ਰਾਸ਼ਟਰਪਤੀ ਜੋ ਵੀ ਹੈ ਉਹਨਾਂ ਨੂੰ ਚੁਣਨਾ ਉਹਨਾਂ ਨੇ। ਫਿਰ ਅੱਗੇ ਉਹਨਾਂ ਨੇ ਕਾਨੂੰਨ ਬਣਾਉਣੇ ਨੇ ਤੇ ਉਹ ਕਾਨੂੰਨ ਬਣਾ ਕੇ ਸਾਡੇ ਦੇਸ਼ ਦੇ ਸਾਰੇ ਸ਼ਾਸਕ ਪ੍ਰਸ਼ਾਸਕਾਂ ਨੂੰ ਉਹਨਾਂ ਨੇ ਅੱਗੇ ਨਿਯੁਕਤ ਕਰਨਾ ਹੈ। ਤਾਂ ਉਸ ਦਿਨ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਨੇ ਉਹ ਕੰਮ ਕਰ ਦਿੱਤਾ ਜਿਹੜਾ ਭਗਵਾਨਾਂ ਨੇ ਥੋਪਿਆ ਹੋਇਆ ਸੀ, ਜਿਹੜੇ ਸਾਡੇ ਰਾਜੇ ਭਗਵਾਨ ਦੇ ਨਾਂ ਤੇ ਕਹਿੰਦੇ ਹੁੰਦੇ ਸੀ ਆ ਭਗਵਾਨ ਨੇ ਆ ਰਾਜਾ ਸਥਾਪ ਕੇ ਭੇਜਤਾ। ਬਾਬਾ ਸਾਹਿਬ ਨੇ ਉਹਨਾਂ ਸਾਰੇ ਭਗਵਾਨ ਪੈਦਾ ਕਰਨ ਵਾਲੀਆਂ ਦੇਵੀਆਂ ਦੇ ਆਪਰੇਸ਼ਨ ਕਰ ਦਿੱਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਉਸ ਤੋਂ ਬਾਅਦ ਉੱਨੀ ਸੌ ਪੰਜਾਹ ਤੋਂ ਲੈ ਕੇ ਟਿਲ ਤੱਕ ਅੱਜ ਭਾਰਤ ਦੀ ਜਨਤਾ ਜਿਹੜੀ ਜਮਾਂ ਦਰੜੀ ਹੋਈ ਸੀ, ਐਸਸੀ ਬੀਸੀ, ਖਾਸ ਤੌਰ ਤੇ ਜਿਹੜੇ ਦਲਿਤ ਸੀ, ਆਦੀਵਾਸੀ ਲੋਕ ਸੀ, ਜਿਨ੍ਹਾਂ ਨੂੰ ਪਿੰਡਾਂ ਚੋਂ ਬਾਹਰ ਰੱਖਿਆ ਜਾਂਦਾ ਸੀ, ਸਭ ਤੋਂ ਪੰਜਾਬ ਦੇ ਵਿੱਚ ਸਭ ਤੋਂ ਨੀਵੀਂ ਜਾਤੀ ਜਿਹੜੀ ਹੈ ਵਾਲਮੀਕਨ ਭਾਈਚਾਰਾ, ਜਿਨ੍ਹਾਂ ਨੂੰ ਭੰਗੀ ਚੂੜੇ ਚਮਾਰ ਕਿਹਾ ਜਾਂਦਾ ਸੀ, ਚਮਾਰਾਂ ਨੂੰ ਤੇ ਭੰਗੀਆਂ ਨੂੰ, ਅੱਜ ਉਹਨਾਂ ਵਿੱਚੋਂ ਹੀ ਦੇਸ਼ ਦੇ ਜਿਹੜੇ ਹੈ ਵੱਡੇ ਵੱਡੇ ਆਗੂ ਨੇ। ਇਸ ਦੇਸ਼ ਦਾ ਪੰਜਾਬ ਦਾ ਮੁੱਖ ਮੰਤਰੀ ਬਣਿਆ, ਭਾਰਤ ਦਾ ਅੱਠਵਾਂ, ਜਦੋਂ ਲੋਕ ਸਭਾ ਬਣ ਰਹੀ ਸੀ ਤਾਂ ਉਹਦੇ ਵਿੱਚੋਂ ਅੱਠਵਾਂ ਗ੍ਰਹਿ ਮੰਤਰੀ ਪੰਜਾਬ ਦੇ ਮਜ਼੍ਹਬੀ ਸਿੱਖਾਂ ਦੇ ਵਿੱਚੋਂ ਸਰਦਾਰ ਬੂਟਾ ਸਿੰਘ ਜੀ ਬਣੇ, ਜਿਹੜੇ ਕਦੇ ਵੀ ਬਣ ਨਹੀਂ ਸੀ ਸਕਦੇ। ਤਾਂ ਮਜ਼੍ਹਬੀ ਸਿੱਖਾਂ ਦੇ ਲਈ ਸਭ ਤੋਂ ਵੱਡੇ ਭਗਵਾਨ ਬਣ ਕੇ ਉੱਭਰੇ ਬਾਬਾ ਸਾਹਿਬ ਡਾਕਟਰ ਅੰਬੇਦਕਰ, ਜਿਹੜੇ ਸਦੀਆਂ ਚੋਂ ਕੋਈ ਭਗਵਾਨ ਸਾਨੂੰ ਨਹੀਂ ਦੇ ਸਕਿਆ ਸੀ। ਇਹਨਾਂ ਤੋਂ ਪਹਿਲਾਂ ਸਾਡੇ ਕੋਲ ਇੱਕ ਭਗਵਾਨ ਹੋਰ ਆਏ ਸਨ, ਜਿਨ੍ਹਾਂ ਦਾ ਨਾਮ ਬੜਾ ਚੱਲਦਾ ਹੈ ਔਰ ਦੁਨੀਆ ਪੂਜਦੀ ਆ, ਪੰਜਾਬ ਦੇ ਸਿੱਖ ਧਰਮ ਦੇ ਵਿੱਚ ਉਹਨਾਂ ਦੀ ਬੜੀ ਮਾਨਤਾ ਹੈ। ਉਹ ਸਨ ਸਾਡੇ ਦਸ ਗੁਰੂ। ਦਸ ਗੁਰੂ ਦੇ ਰੂਪ ਦੇ ਵਿੱਚ ਆਏ। ਉਹਨਾਂ ਦੇ ਵਿੱਚੋਂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਜ਼੍ਹਬੀ ਸਿੱਖਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਆਪਣੀ ਛਾਤੀ ਨਾਲ ਲਾਇਆ, ਆਪਣਾ ਕਲੰਗੀ ਤੋੜਾ ਵੀ ਦਿੱਤਾ। ਉਹ ਸਿੱਖ ਧਰਮ ਸੀ, ਪਰ ਸਿੱਖ ਧਰਮ ਵੀ, ਸਿੱਖ ਧਰਮ ਦੇ ਪਿੱਛੇ ਪੋਲੀਟੀਕਲ ਤਾਕਤ ਨਹੀਂ ਸੀ। ਪੋਲੀਟੀਕਲ ਉਸ ਤਰ੍ਹਾਂ ਦਾ ਗੁਰੂ ਸਾਹਿਬ ਆਪਣਾ ਜੀਵਨ ਕਾਲ ਉਹਨਾਂ ਦਾ ਥੋੜਾ ਸੀ, ਉਹ ਚਾਲੀ ਸਾਲ ਦੀ ਉਮਰ ਤੱਕ ਹੀ ਦਸ਼ਮ ਪਾਤਸ਼ਾਹ ਇਸ ਦੁਨੀਆ ਤੇ ਰਹਿ ਸਕੇ। ਉਸ ਤੋਂ ਬਾਅਦ ਉਹ ਅਕਾਲ ਚਲਾਣਾ ਹੋ ਗਿਆ, ਜੋਤੀ ਜੋਤ ਸਮਾ ਗਏ। ਤਾਂ ਉਸ ਤੋਂ ਬਾਅਦ ਜਿਹੜੀ ਸਿੱਖ ਕੌਮ ਫਿਰ ਦਰੜ ਖਿੰਡ ਗਈ ਹੈ, ਉਹ ਪਾਟੋ ਧਾੜ ਹੋ ਗਈ, ਉਹਦੇ ਵਿੱਚ ਬਹੁਤ ਸਾਰੇ ਰਲੇਵੇਂ ਆ ਗਏ। ਤਾਂ ਉਹ ਇੱਕ ਪੋਲੀਟੀਕਲ ਪਾਵਰ ਨਾ ਹੋ ਕੇ ਇੱਕ ਧਾਰਮਿਕ ਲਹਿਰ ਬਣ ਕੇ ਰਹਿ ਗਈ। ਪਰ ਉਸ ਦੇ ਵਿੱਚ ਵੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ, ਵਾਲਮੀਕੀਆਂ ਨੂੰ, ਰੰਗਰੇਟਿਆਂ ਨੂੰ, ਦਰੜਿਆਂ ਹੋਇਆਂ ਨੂੰ, ਨੀਵਿਆਂ ਨੂੰ, ਸਭ ਨੂੰ ਵੱਡੇ ਵੱਡੇ ਅਹੁਦੇ ਮਿਲੇ ਸੀ। ਪਰ ਉਹ ਕੁਝ ਸਮਾਂ ਸੀ, ਉਹ ਕੁਝ ਸਮਾਂ ਸੀ, ਕੁਝ ਸਮੇਂ ਦੇ ਵਿੱਚ ਉਹ ਤਾਕਤਾਂ ਨਹੀਂ। ਪਰ ਹੁਣ ਉਸ ਤੋਂ ਵੱਧ ਸਮੇਂ ਦਾ ਸਮਾਂ ਮਿਲ ਗਿਆ। ਹੁਣ ਸਾਰੇ ਦੁਬਾਰਾ ਫੇਰ ਲੋਕ ਉਸੇ ਭਗਵਾਨ ਦਾ ਰੂਪ ਧਾਰ ਕੇ ਡਾਕਟਰ ਅੰਬੇਦਕਰ ਜੀ ਆਏ ਤੇ ਉਹਨਾਂ ਲੋਕਾਂ ਨੂੰ ਮੁੜ ਸਾਰੀਆਂ ਉਹ ਵਿਵਸਥਾਵਾਂ ਕਰਕੇ ਦਿੱਤੀਆਂ। ਅੱਜ ਦੇਸ਼ ਦੇ ਦਲਿਤਾਂ ਨੂੰ, ਜਿਨ੍ਹਾਂ ਨੂੰ ਬੈਠਣ ਦਾ ਅਧਿਕਾਰ ਨਹੀਂ ਸੀ, ਜਿਨ੍ਹਾਂ ਨੂੰ ਗੁਰਦੁਆਰਿਆਂ ਦੇ ਵਿੱਚ ਜਾਣ ਦਾ, ਮੰਦਰਾਂ ਦੇ ਵਿੱਚ ਜਾਣ ਦਾ, ਮਸੀਤਾਂ 'ਚ ਜਾਣ ਦਾ ਅਧਿਕਾਰ ਨਹੀਂ ਸੀ, ਅੱਜ ਉਹ ਉਹਨਾਂ ਗੁਰੂ ਗੁਰਦੁਆਰਿਆਂ ਦੇ ਜਥੇਦਾਰ ਨੇ, ਉਹਨਾਂ ਦੇ ਹੈੱਡ ਗ੍ਰੰਥੀ ਨੇ। ਮੰਦਰਾਂ ਦੇ ਵਿੱਚ ਪੁਜਾਰੀ ਨਹੀਂ ਹਨ, ਮੰਦਰਾਂ ਦੇ ਵਿੱਚ ਪੁਜਾਰੀ ਨਹੀਂ ਹੈ। ਈਸਾਈ ਧਰਮ ਦੇ ਵਿੱਚ ਉਹ ਪਾਸਟਰ ਹੈ, ਉਹ ਵੱਡੇ ਵੱਡੇ ਪ੍ਰਚਾਰਕ ਨੇ, ਹੋਰ ਧਰਮਾਂ 'ਚ ਉਹ ਵੱਡੇ ਵੱਡੇ ਅਹੁਦਿਆਂ ਤੇ ਨੇ। ਔਰ ਦੇਸ਼ ਦੇ ਪ੍ਰਸ਼ਾਸਨ ਦੇ ਵਿੱਚ ਉਹ ਬੰਦੇ, ਉਹਨਾਂ ਦੇ ਧੀ ਪੁੱਤ, ਉਹਨਾਂ ਦਲਿਤਾਂ ਦੇ ਧੀ ਪੁੱਤ ਜਿਹੜੇ ਪੜ੍ਹ ਨਹੀਂ ਸੀ ਸਕਦੇ, ਅੱਜ ਉਹਨਾਂ ਦੀਆਂ ਕੁੜੀਆਂ ਟੀਚਰ ਨੇ, ਉਹਨਾਂ ਦੀਆਂ ਕੁੜੀਆਂ ਜੱਜ ਨੇ। ਅੱਜ ਦੇਸ਼ ਦੀ ਨਿਆਂਪਾਲਿਕਾ ਦੇ ਵਿੱਚ ਉਹਨਾਂ ਦਾ ਅਹਿਮ ਯੋਗਦਾਨ ਆ।
ਫਿਰ ਕੀ ਡਾਕਟਰ ਅੰਬੇਦਕਰ ਜੀ ਕਿਸੇ ਵੀ ਭਗਵਾਨ ਤੋਂ, ਆਹ ਤੇਤੀ ਕਰੋੜ ਦੇਵੀ ਦੇਵਤਿਆਂ ਤੋਂ ਘੱਟ ਨੇ? ਫਿਰ ਕਿਵੇਂ ਇਹਨਾਂ ਦਾ, ਜਿਸ ਤਰ੍ਹਾਂ ਅਮਿਤ ਸ਼ਾਹ ਜੀ ਕਹਿ ਰਹੇ ਨੇ ਕਿ ਸਾਡੇ ਦੇਸ਼ ਦਾ ਭਲਾ ਜਿਹੜਾ ਉਹ ਭਗਵਾਨ ਦੇ ਰੂਪ 'ਚ, ਸਾਡੇ ਲਈ ਉਹ ਭਗਵਾਨ ਕਿੱਥੇ ਸੀ? ਭਾਰਤ ਦੇ ਪਚਾਸੀ ਕਰੋੜ ਲੋਕ, ਪਚਾਸੀ ਪਰਸੈਂਟ ਲੋਕਾਂ ਦੇ ਲਈ ਜਿਹੜੇ ਕਰੋੜਾਂ ਲੋਕ ਰਹਿੰਦੇ ਨੇ ਇੱਥੇ, ਔਰਤਾਂ ਰਹਿੰਦੀਆਂ ਸੀ, ਫਿਰ ਉਹ ਭਗਵਾਨ ਉਦੋਂ ਕਿੱਥੇ ਸੀ? ਅਮਿਤ ਸ਼ਾਹ, ਤੇਰਾ ਭਗਵਾਨ ਉਦੋਂ ਕਿੱਥੇ ਸੀ? ਇਹਨਾਂ ਲੋਕਾਂ ਨੂੰ ਕੁਝ ਵੀ ਨਹੀਂ ਮਿਲਿਆ। ਅੱਜ ਵੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਇਹ ਕਿੰਨੇ ਲੋਕ ਬੇਜ਼ਮੀਨੇ ਨੇ, ਬੇਘਰੇ ਨੇ, ਉਹਨਾਂ ਕੋਲੇ ਕੋਈ, ਉਹ ਸਿਰਫ ਸੇਵਾਦਾਰ ਹੀ ਹਨ, ਉਹਨਾਂ ਦਾ ਕਿਸੇ ਵੀ ਕਿਸ ਚੀਜ਼ ਦੇ ਵਿੱਚ ਹਿੱਸੇਦਾਰੀ ਨਹੀਂ ਹੈ। ਹੁਣ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਸਿਰਫ ਅਸੀਂ ਦੋ ਰੂਪਾਂ 'ਚ ਅਧਿਕਾਰ ਦੇਖਿਆ ਦੋਸਤੋ। ਸੱਚਮੁੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਭਾਰਤ ਦੇ ਲੋਕਾਂ ਦੇ ਅਸਲੀ ਜਿਹੜੇ ਹੈ ਭਗਵਾਨ ਹਨ, ਜਿਨ੍ਹਾਂ ਨੇ ਇਸ ਜਨਮ ਦੇ ਵਿੱਚ ਬਹੁਤ ਸਾਰੀਆਂ ਪੀੜ੍ਹੀਆਂ ਦਾ ਉਧਾਰ ਕੀਤਾ। ਸਾਡੇ ਦਾਦੇ ਆਜ਼ਾਦੀ ਦੀ ਜੀਵਨ ਜਿਉ ਕੇ ਗਏ ਆ, ਸਾਡੇ ਪਿਤਾ ਜੀ ਆਜ਼ਾਦੀ ਦਾ ਜੀਵਨ ਜੀ ਕੇ ਗਏ ਆ। ਅੱਜ ਅਸੀਂ ਆਜ਼ਾਦੀ ਦਾ ਜੀਵਨ ਜਿਉ ਰਹੇ ਤੇ ਸਾਡੀ ਔਲਾਦ ਜਿਹੜੀ ਆਜ਼ਾਦੀ ਦਾ ਜੀਵਨ ਜਿਉ ਰਹੀ ਹੈ। ਇਹ ਸਾਡੇ ਭਗਵਾਨ ਨੇ ਚਾਰ ਜੀਵਨ, ਚਾਰ ਪੀੜ੍ਹੀਆਂ ਬਾਬਾ ਸਾਹਿਬ ਤੋਂ ਲੈ ਕੇ ਹੁਣ ਤੱਕ ਚਾਰ ਪੀੜ੍ਹੀਆਂ ਸਾਡੇ ਪਰਿਵਾਰ ਦੀਆਂ, ਮੈਂ ਆਪਦੀ ਗੱਲ ਦੱਸਣਾ, ਸਾਡੇ ਪਰਿਵਾਰ ਦੀਆਂ ਚਾਰ ਪੀੜ੍ਹੀਆਂ ਬਹੁਤ ਵਧੀਆ ਆਨੰਦਮਈ ਜੀਵਨ ਜਿਉ ਰਹੀਆਂ ਨੇ, ਜਾਣੀ ਕਿ ਚਾਰ ਜੀਵਨ ਹੋ ਗਏ। ਅਮਿਤ ਸ਼ਾਹ ਜੀ, ਇਹ ਸਾਨੂੰ ਤਾਂ ਸਮਾਂ ਹੀ ਕੁਝ ਨਹੀਂ ਹੋਇਆ ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ, ਅੱਜ ਦੋ ਹਜ਼ਾਰ ਚੌਵੀ ਦਾ ਲਾ ਲਓ, ਸਾਰੇ ਪਝੱਤਰ ਸਾਲਾਂ ਦੇ ਵਿੱਚ ਹੀ ਬਾਬਾ ਸਾਹਿਬ ਨੇ ਤਾਂ ਸਾਡਾ ਕਾਇਆ ਕਲਪ ਕਰ ਦਿੱਤਾ। ਤੇ ਭਗਵਾਨ ਤੁਹਾਡੇ ਵਾਲੇ ਭਗਵਾਨਾਂ ਨੂੰ ਤਾਂ ਸੈਂਕੜੇ ਸਦੀਆਂ ਹੀ ਹੋ ਗਏ ਸਾਡੇ ਉੱਤੇ ਹਮੇਸ਼ਾ ਬੋਝ ਬਣਦਾ ਰਿਹਾ, ਸਦੀਆਂ ਤੋਂ ਅਸੀਂ ਲਤੜੇ ਜਾਂਦੇ ਰਹੇ, ਅਸੀਂ ਤੁਹਾਡੇ ਸੇਵਾਦਾਰ ਹੀ ਬਣ ਕੇ ਰਹੇ। ਸਾਡਾ ਭਗਵਾਨ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਹੀ ਹੈ। ਇਸ ਤੋਂ ਵੱਡਾ ਹੋਰ ਅਸੀਂ ਕੋਈ ਭਗਵਾਨ ਨਹੀਂ ਮੰਨਦੇ, ਨਾ ਹੀ ਮੰਨਣਾ ਚਾਹੀਦਾ। ਸਾਨੂੰ ਸਾਡੇ ਭਗਵਾਨ ਨੇ ਹੁਣ ਤੱਕ ਸਿਰਫ ਅਸੀਂ ਦੋ ਰੂਪ ਦੇਖੇ ਨੇ। ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ, ਕਾਂਗਰਸ ਬੇਸ਼ੱਕ ਵੋਟਾਂ ਲਈ ਕੰਮ ਕਰ ਰਹੀ ਹੈ, ਪ੍ਰਚਾਰ ਕਰ ਰਹੀ ਹੈ, ਬੀਜੇਪੀ ਦਾ ਵਿਰੋਧ ਕਰ ਰਹੀ ਹੈ। ਬੀਜੇਪੀ ਵੀ ਹੁਣ ਆਪਦੀਆਂ ਵੋਟਾਂ ਨੂੰ ਕਾਇਮ ਕਰਕੇ ਦੁਬਾਰਾ ਸੱਤਾ 'ਚ ਬਣੀ ਰਹਿਣ ਦੇ ਲਈ ਬਾਬਾ ਸਾਹਿਬ ਦੀ ਪੱਖ 'ਚ ਬੋਲਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਤੁਸੀਂ ਇਹਨਾਂ ਦੋਨਾਂ ਪਾਰਟੀਆਂ ਤੋਂ ਸੁਚੇਤ ਰਹਿਣਾ ਹੈ। ਭਾਰਤ ਦੇ ਮੂਲ ਨਿਵਾਸੀਓ, ਭਾਰਤ ਦੇ ਦਲਿਤੋ, ਆਦੀਵਾਸੀਓ, ਐਸਸੀ ਬੀਸੀ ਲੋਕੋ, ਤੁਸੀਂ ਕੀ ਕਰਨਾ? ਦੋ ਚੀਜ਼ਾਂ ਤਾਂ ਤੁਹਾਨੂੰ ਬਾਬਾ ਸਾਹਿਬ ਲੈ ਕੇ ਦੇ ਗਏ, ਇੱਕ ਰਾਜਨੀਤੀ, ਇੱਕ ਦੋ ਦੋ ਚੀਜ਼ਾਂ ਜਿਹੜੀਆਂ ਹੈ ਰਾਜਨੀਤਿਕ, ਸਾਰੀਆਂ ਸਾਰੇ ਅਹੁਦੇ, ਰਾਜਨੀਤਿਕ ਅਹੁਦੇ ਅਹੁਦੇ ਬਾਬਾ ਸਾਹਿਬ ਲੈ ਕੇ ਦੇ ਗਏ ਸਾਡੇ, ਤੇ ਦੂਜੇ ਪ੍ਰਸ਼ਾਸਨਿਕ ਅਹੁਦੇ। ਨੰਬਰ ਦੋ ਪ੍ਰਸ਼ਾਸਨਿਕ।
ਪ੍ਰਸ਼ਾਸਨਿਕ ਅਹੁਦੇ ਇਹ ਸਾਨੂੰ ਲੈ ਕੇ ਦੇ ਗਏ ਬਾਬਾ ਸਾਹਿਬ। ਖੁਸ਼ਹਾਲ ਜੀਵਨ ਦਾ ਰਸਤਾ ਹੈ। ਸਾਡੇ ਭਗਵਾਨ ਨੇ ਦੋ ਅਹੁਦੇ ਆਪਦੀ ਜ਼ਿੰਦਗੀ 'ਚ ਸਾਡੇ ਸਾਹਮਣੇ ਲਿਖ ਦਿੱਤੇ। ਹੁਣ ਜਿਹੜੇ ਸਾਨੂੰ ਆਹ ਭਗਵਾਨਾਂ ਨੇ ਨਹੀਂ ਲੈ ਕੇ ਦੇਣੇ, ਇਸ ਕਰਕੇ ਇਸ ਭਗਵਾਨ ਨੂੰ ਅਸੀਂ ਕੱਟ ਕੇ ਸਾਡੇ ਭਗਵਾਨ ਦੀ ਗੱਲ ਸੁਣੀਏ, ਸਾਡੇ ਭਗਵਾਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਗੱਲ ਸੁਣੀਏ। ਉਹ ਅਗਲੇ ਅਹੁਦੇ ਨੇ, ਉਹ ਹੈ ਜਿਹੜੇ ਸੌਖੇ ਲੈਤੇ ਜਾ ਸਕਦੇ ਆ, ਉਹ ਹੈ ਵਪਾਰ, ਫਿਰ ਆ ਗਿਆ ਜ਼ਮੀਨ, ਫਿਰ ਆਉਣਗੇ ਖਣਿਜ ਪਦਾਰਥ। ਹੁਣ ਭਾਰਤ ਦੇ ਦਲਿਤੋ, ਭਾਰਤ ਦੇ ਆਦੀਵਾਸੀਓ, ਉਹ ਅੰਬੇਦਕਰ ਨੂੰ ਪੂਜਣ ਵਾਲੇ ਲੋਕੋ, ਤੁਸੀਂ ਇਹ ਪ੍ਰਚਾਰ ਕਰੋ ਕਿ ਆਪਣੇ ਭਗਵਾਨ ਨੇ ਦੋ ਚੀਜ਼ਾਂ ਤਾਂ ਸਾਨੂੰ ਲੈ ਕੇ ਦਿੱਤੀਆਂ। ਇਹ ਦੋ ਚੀਜ਼ਾਂ ਰਾਜਨੀਤਿਕ ਅਹੁਦੇ ਤੇ ਸਮਾਜ ਪ੍ਰਸ਼ਾਸਨਿਕ ਅਹੁਦੇ, ਚਪੜਾਸੀ ਤੋਂ ਲੈ ਕੇ ਦੇਸ਼ ਦੇ ਡੀਸੀ ਤੱਕ, ਪ੍ਰਿੰਸ ਸਾਡੇ ਪ੍ਰਧਾਨ ਮੰਤਰੀ ਤੱਕ, ਰਾਸ਼ਟਰਪਤੀ ਤੱਕ ਅਸੀਂ ਬਣ ਸਕਦੇ ਹਾਂ। ਇਸ ਦੂਸਰੀਆਂ ਸਰਕਾਰਾਂ ਦੀ ਕੋਈ ਵੱਸ ਦਾ ਰੋਗ ਨਹੀਂ ਹੈ ਕੋਈ ਸਾਨੂੰ ਰੋਕ ਦੇਣ। ਪਰ ਇਹਨਾਂ ਅਹੁਦਿਆਂ ਦੇ ਨਾਲ ਤੁਸੀਂ ਹੁਣ ਅਗਲਾ ਕੰਮ ਵਪਾਰ ਦਾ ਕਰਨਾ ਹੈ। ਜ਼ਮੀਨ ਤੇ ਖਣਿਜ ਪਦਾਰਥ ਤੁਹਾਨੂੰ ਹਲੇ ਨਹੀਂ ਮਿਲਣਗੇ। ਵਪਾਰ ਤੁਹਾਡੇ ਹੱਥ ਹੈ। ਤੁਹਾਡਾ ਬਾਬਾ, ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਿਰਫ ਦੋ ਰੂਪ ਦੇਖੇ ਨੇ ਹਾਲ ਤੱਕ, ਇੱਕ ਰਾਜਨੀਤਿਕ ਤੇ ਪ੍ਰਸ਼ਾਸਨਿਕ। ਬਾਬਾ ਸਾਹਿਬ ਨੇ ਦੋ ਪਾਠ ਹੀ ਪੜ੍ਹੇ ਆ ਉਹਦੇ ਲਿਖੇ ਹੋਏ ਸਾਡੇ ਭਗਵਾਨ ਦੇ ਹਾਲ ਤੱਕ, ਕਿ ਪਹਿਲਾ ਪਾਠ ਕਿ ਰਾਜਨੀਤੀ ਹੀ ਸਾਰੇ ਦੁੱਖਾਂ ਦੀ ਮਾਸਟਰ ਕੀ ਹੈ, ਰਾਜਨੀਤੀ ਸਾਰੇ ਦੁੱਖਾਂ ਦਾ ਹੱਲ ਹੈ। ਤੁਸੀਂ ਰਾਜਨੀਤੀ ਚ ਆਓ, ਅਸੀਂ ਰਾਜਨੀਤੀ ਚ ਆ ਗਏ। ਉਸ ਦੇ ਨਾਲ ਆਉਣ ਨਾਲ ਅਸੀਂ ਪ੍ਰਸ਼ਾਸਨ ਚ ਆ ਗਏ, ਅਸੀਂ ਦੇਸ਼ ਦੇ ਵਿੱਚ ਪ੍ਰਸ਼ਾਸਨ ਦੇ ਵਿੱਚ ਕਿਸ ਤਰ੍ਹਾਂ ਕੰਮ ਕਰਨਾ ਸੀ ਉਹਦੇ ਵਿੱਚ ਆ ਗਏ। ਹੁਣ ਅਗਲਾ, ਇਦੋਂ ਬਾਅਦ ਅਗਲਾ ਸਟੈਪ ਸਾਡਾ ਵਪਾਰ ਦਾ। ਸਾਡੇ ਬਾਬੇ ਨੇ ਪਹਿਲੀ ਕਿਤਾਬ ਪੋਲੀਟੀਕਲ ਸੌਰੀ ਇਕਨੋਮਿਕਸ ਦੇ ਵਿੱਚ ਲਿਖੀ ਸੀ। ਬਾਬਾ ਸਾਹਿਬ ਦੀ ਪਹਿਲੀ ਐਮਏ ਇਕਨੋਮਿਕਸ ਵਾਸਤੇ ਹੋਈ ਆ, ਦੇਸ਼ ਦੀ ਅਰਥ ਵਿਵਸਥਾ ਵਾਸਤੇ। ਤਾਂ ਹੁਣ ਅਰਥ ਵਿਵਸਥਾ ਨੂੰ ਸਮਝਣਾ, ਅਸੀਂ ਵਪਾਰ ਦੇ ਵਿੱਚ ਅੱਗੇ ਵਧਣਾ। ਫਿਰ ਅਮਿਤ ਸ਼ਾਹ ਜੀ ਦੱਸ ਦੱਸਣਗੇ ਕਿ ਸੱਚਮੁੱਚ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਇੱਕ ਭਗਵਾਨ ਹਨ। ਫਿਰ ਇਹ ਕਹਿਣਗੇ, ਹੇ ਭਗਵਾਨ ਸਾਡੇ ਤੇ ਕਿਰਪਾ ਕਰੋ, ਆਪਣੇ ਅਨੁਯਾਈਆਂ ਨੂੰ ਦੱਸੋ, ਇਹਨਾਂ ਨੂੰ ਨਵੇਂ ਆਪਦੇ ਭਗਵਾਨਾਂ ਦੇ ਰੂਪ ਧਾਰਨੇ ਪੈਣੇ ਆ। ਜਿੱਦੇ ਤੁਸੀਂ ਵਪਾਰ ਵੱਲ ਵਧ ਗਏ, ਤੁਸੀਂ ਆਪਣੀ ਜਿਹੜੀ ਕੰਜ਼ਿਊਮਿੰਗ ਪਾਵਰ ਆ ਉਸ ਨੂੰ ਵਰਤੋ। ਤੁਸੀਂ ਆਪਣੇ ਜਿੰਨੇ ਵੀ ਸਮਾਨ ਖਰੀਦਣਾ, ਜੋ ਵੀ ਖਰੀਦਣਾ, ਆਪਣੇ ਐਸ ਸੀ ਬੀ ਸੀ ਲੋਕਾਂ ਤੋਂ ਪਚਾਸੀ ਪਰਸੈਂਟ ਲੋਕੋ ਆਪਦੀਆਂ ਦੁਕਾਨਾਂ ਤੋਂ ਖਰੀਦੋ। ਆਪਦੇ ਨੌਜਵਾਨ ਮੁੰਡਿਆਂ ਨੂੰ ਕੋਠੀਆਂ ਪਾਉਣ ਦੀ ਥਾਂ ਤੇ, ਮਹਿੰਗੇ ਵਿਆਹ ਕਰਨ ਦੀ ਥਾਂ ਤੇ, ਬਾਹਲੇ ਮਹਿੰਗੇ ਕੱਪੜੇ ਪਾਉਣ ਦੀ ਥਾਂ ਤੇ, ਗਹਿਣੇ ਪਾਉਣ ਦੀ ਥਾਂ ਤੇ ਨਵੀਆਂ ਖੋਜਾਂ ਵੱਲ ਲਵਾਓ, ਉਹਨਾਂ ਦੇ ਆਪਣੇ ਬਿਜ਼ਨਸ ਸਟਾਰਟ ਕਰਾਓ। ਥੋੜਾ ਜਿਹਾ ਸਮਾਂ ਵੇਟ ਕਰੋ, ਮਕਾਨ ਥੋੜਾ ਜਿਹਾ ਸਮਾਂ ਰੋਕ ਕੇ ਆਪਦਾ ਕਾਰੋਬਾਰ ਚਲਾ ਲਓ। ਕੋਠੀ ਆਪਣੇ ਆਪ ਬਣ ਜੂ, ਵੱਡੀ ਗੱਡੀ ਆਪਣੇ ਆਪ ਆ ਜੂ, ਗਹਿਣੇ ਤੁਹਾਡੇ ਕੋਲੇ ਆਪਣੇ ਆਪ ਆ ਜਾਣਗੇ।
ਬਸ ਉਹ ਅਗਲਾ ਰੂਪ ਬਾਬਾ ਸਾਹਿਬ ਦਾ ਵਪਾਰ ਦਾ ਹੈ। ਜਿੱਦੇ ਤੁਸੀਂ ਵਪਾਰ ਤੇ ਕਾਬਜ ਹੋਗੇ, ਉਦੋਂ ਬਾਅਦ ਫਿਰ ਜ਼ਮੀਨਾਂ ਵੀ ਲੈਣੀਆਂ ਸ਼ੁਰੂ, ਕਿਉਂਕਿ ਪੈਸੇ ਨਾਲ ਹੀ ਤਾਂ ਜ਼ਮੀਨ ਖਰੀਦੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਆ ਜਾਂਦਾ ਖਣਿਜ ਪਦਾਰਥ। ਖਣਿਜ ਪਦਾਰਥਾਂ ਦੀ ਵਰਤੋਂ ਵਪਾਰ 'ਤੇ ਹੁੰਦੀ ਹੈ, ਵਪਾਰਕ ਕੰਮਾਂ ਲਈ ਖਣਿਜ ਪਦਾਰਥਾਂ ਦੀ ਵਰਤੋਂ ਹੁੰਦੀ ਹੈ। ਫਿਰ ਤੁਹਾਨੂੰ ਇਹ ਵੀ ਛੱਡਣ ਲੱਗ ਜਾਣ। ਤੇ ਇਹਦੇ ਲਈ ਨਾਲ ਦੀ ਨਾਲ ਪੜ੍ਹਾਈ ਤੋਂ ਖਹਿੜਾ ਨਾ ਛੱਡੋ। ਜਿੰਨਾ ਤੁਸੀਂ ਪੜ੍ਹੋਗੇ, ਜਿੰਨੀ ਅਰਥ ਵਿਵਸਥਾ ਨੂੰ ਪੜ੍ਹੋਗੇ, ਜਿੰਨੀ ਸਾਇੰਸ ਪੜ੍ਹੋਗੇ, ਓਨਾ ਹੀ ਤੁਹਾਨੂੰ ਤੁਹਾਡੇ ਭਗਵਾਨ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਦਰਸ਼ਨ ਹੋਣਗੇ। ਤੇ ਜਿਵੇਂ ਜਿਵੇਂ ਤੁਸੀਂ ਉਸ ਨੂੰ ਪੜ੍ਹੋਗੇ, ਦਰਸ਼ਨ ਕਰੋਗੇ, ਓਨਾ ਓਨਾ ਤੁਹਾਡਾ ਜੀਵਨ ਖੁਸ਼ਹਾਲ ਹੋਈ ਜਾਊਗਾ। ਸੋ ਧੰਨਵਾਦ ਮੈਂ ਕਹੂੰਗਾ ਅਮਿਤ ਸ਼ਾਹ ਜੀ ਦਾ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਇੱਕ ਦੁਬਾਰੇ ਚੰਗਿਆੜੀ ਲਾ ਦਿੱਤੀ, ਦੇਸ਼ ਦੇ ਦਲਿਤ ਵਰਗ ਨੂੰ ਇਸ ਗੱਲ ਲਈ ਪ੍ਰੇਰਿਤ ਕੀਤਾ ਕਿ ਅਸੀਂ ਜਿਹੜੇ ਪੜ੍ਹੇ ਲਿਖੇ ਲੋਕ ਹਾਂ, ਜਿਹੜੇ ਬਾਬਾ ਸਾਹਿਬ ਦਾ ਦਿੱਤਾ ਹੋਇਆ ਖਾ ਰਹੇ ਹਾਂ, ਜਿਸ ਜਿਸ ਭਗਵਾਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਕਿਰਪਾ ਦੇ ਨਾਲ ਅਸੀਂ ਆਨੰਦ ਮਾਣ ਰਹੇ ਹਾਂ, ਅੱਜ ਤੁਹਾਡੇ ਨਾਲ ਰੂਬਰੂ ਗੱਲਾਂ ਕਰ ਰਹੇ ਹਾਂ, ਤੁਹਾਡੇ ਤੱਕ ਨਵੇਂ ਸੰਦੇਸ਼ ਪਹੁੰਚਾ ਰਹੇ ਹਾਂ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੋ ਸਾਡੇ ਭਗਵਾਨ ਦੀ ਕਿਰਪਾ ਦੇ ਨਾਲ ਹੀ ਕਰ ਰਹੇ ਹਾਂ, ਅਦਰਵਾਈਜ਼ ਹੋਰ ਕਿਸੇ ਦੇਵੀ ਦੇਵਤੇ ਦੀ ਕਿਰਪਾ ਨਾਲ ਨਹੀਂ ਕਰ ਰਹੇ। ਤਾਂ ਇਸ ਨੂੰ ਵੱਧ ਤੋਂ ਵੱਧ ਪੜ੍ਹੋ, ਪੜ੍ਹ ਕੇ ਉਹਨਾਂ ਦੇ ਬਰਾਬਰ ਦੇ ਹੋ। ਉਹਨਾਂ ਦੇ ਮੂੰਹ ਤਾਂ ਬੰਦ ਹੋਣਗੇ ਜਦੋਂ ਅਸੀਂ ਸਾਫ਼ ਸੁਥਰੇ ਹੋਵਾਂਗੇ, ਅਸੀਂ ਚੰਗੀ ਉਹਨਾਂ ਵਰਗੀ ਭਾਸ਼ਾ ਬੋਲਾਂਗੇ, ਉਹਨਾਂ ਵਰਗੇ ਉਹਨਾਂ ਦੇ ਦਾਅ ਪੇਚ ਸਿੱਖਾਂਗੇ, ਸਮਝਾਂਗੇ, ਉਹਨਾਂ ਵਰਗੇ ਕਾਰੋਬਾਰ ਕਰਾਂਗੇ। ਔਰ ਤੁਸੀਂ ਕਾਰੋਬਾਰ ਕਰ ਸਕਦੇ ਹੋ, ਉਹ ਵਪਾਰ ਹੈ। ਨੌਕਰੀਆਂ ਚ ਆ ਕੇ ਦੇਖ ਲਿਆ, ਹੁਣ ਵਪਾਰ ਚ ਆ ਕੇ ਦੇਖ ਲਓ। ਜਦੋਂ ਤੁਸੀਂ ਵਪਾਰ ਹੋ ਗਏ ਤਾਂ ਤੁਹਾਡਾ ਪੈਸਾ ਤੁਹਾਡੇ ਕੋਲੇ ਖੜਨ ਲੱਗ ਜੂ, ਤੁਹਾਡੇ ਲੋਕਾਂ ਨੂੰ ਆਪਣੀ ਬੁੱਧੀ ਕੰਮ ਕਰਨ ਲੱਗ ਜੂ, ਤੁਹਾਡੇ ਲੋਕ ਕਿਸੇ ਦੀ ਗੁਲਾਮੀ ਕਰਕੇ, ਉੱਚ ਵਰਗ ਦੀ ਗੁਲਾਮੀ ਕਰਨੀ ਛੱਡ ਕੇ ਆਪਣੇ ਘਰਾਂ 'ਚ ਆਪਦੇ ਕਾਰੋਬਾਰ ਕਰਨ ਲੱਗ ਜਾਣਗੇ। ਤਾਂ ਤੁਸੀਂ ਬਰਾਬਰ ਦੇ ਹੋ ਜਾਓਗੇ, ਤੁਹਾਡਾ ਪੈਸਾ ਤੁਹਾਡੇ ਕੋਲੇ ਖੜਨ ਲੱਗ ਜੂ, ਉਹਨਾਂ ਦਾ ਪੈਸਾ ਘਟ ਜੂ, ਤੁਸੀਂ ਅਮੀਰ ਹੋਣ ਲੱਗ ਜਾਓਗੇ, ਉਹ ਗਰੀਬ ਹੋਣ ਲੱਗ ਜਾਣਗੇ, ਉਹਨਾਂ ਦੀ ਤਾਕਤ ਘਟੀ ਜਾਊ, ਤੁਹਾਡੀ ਤਾਕਤ ਵਧੀ ਜਾਊ। ਇਹ ਸਾਡੇ ਭਗਵਾਨ ਦਾ ਦੱਸਿਆ ਹੋਇਆ ਸਾਨੂੰ ਰਾਹ, ਹੁਣ ਅਗਲਾ ਰਾਹ ਇਹ ਫੜੀਏ। ਸੋ ਦੋਸਤੋ, ਮੇਰੀ ਗੁਜ਼ਾਰਿਸ਼ ਹੈ ਕਿ ਸੱਚੀ ਮੁੱਚੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਡੇ ਭਗਵਾਨ ਆ। ਚਾਹੇ ਬਾਕੀ ਲੋਕ ਸਾਡੇ ਰਾਜਨੀਤੀ ਵਾਸਤੇ ਹੀ ਬਾਬਾ ਸਾਹਿਬ ਦੀ ਜੈ ਜੈਕਾਰ ਕਰਦੇ ਆ, ਪਰ ਮੈਂ ਕਹੂੰਗਾ ਕਿ ਅਸੀਂ ਹਰ ਇੱਕ ਬੱਚੇ ਨੂੰ ਇਹ ਦੱਸਣਾ ਕਿ ਡਾਕਟਰ ਅੰਬੇਦਕਰ ਦੀ ਘਰੇ ਅਸੀਂ, ਡਾਕਟਰ ਅੰਬੇਦਕਰ ਜੀ ਸਾਡੇ ਭਗਵਾਨ ਕਿਸ ਤਰ੍ਹਾਂ ਨੇ, ਸਾਨੂੰ ਕਿਸ ਤਰ੍ਹਾਂ ਵਿਵਸਥਾਵਾਂ ਕੀਤੀਆਂ। ਸੰਵਿਧਾਨ ਨੂੰ ਪੜ੍ਹੋ, ਸਾਡੇ ਕਿਸਾਨ ਮਜ਼ਦੂਰਾਂ ਨੂੰ ਦੱਸੋ, ਮਜ਼ਦੂਰਾਂ ਲਈ ਕਿੰਨੇ ਕਾਨੂੰਨ ਬਣਾਏ ਨੇ ਬਾਬਾ ਸਾਹਿਬ ਨੇ, ਇਹ ਵੀ ਪੜ੍ਹੇ ਤੋਂ ਪਤਾ ਲੱਗੂਗਾ। ਅਦਰਵਾਈਜ਼ ਜੋ ਇੱਕ ਭਗਵਾਨ ਤੋਂ ਉਮੀਦ ਰੱਖਦੇ, ਉਹ ਸਾਰਾ ਕੁਝ ਬਾਬਾ ਸਾਹਿਬ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਤੁਹਾਡੇ ਲਈ ਵਿਵਸਥਾ ਕੀਤੀ ਹੋਈ ਹੈ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ, ਜਿਹੜੇ ਸਾਡੇ ਹੋਰ ਐਕਸਪਰਟ ਵੀਰ ਆ, ਕਾਨੂੰਨ ਦੇ ਮਾਹਰ ਆ, ਵਕੀਲ ਨੇ, ਸਾਡੇ, ਉਹ ਜ਼ਰੂਰ ਦੱਸਣ, ਲੇਬਰ ਲਾਵਾਂ ਤੇ ਦੱਸਣ ਸਾਡੀ ਮਜ਼ਦੂਰਾਂ ਨੂੰ ਕਿ ਬਾਬਾ ਸਾਹਿਬ ਕੀ ਕੀ ਵਿਵਸਥਾਵਾਂ ਕਰਕੇ ਗਏ ਆ। ਅਸੀਂ ਮੁਲਾਜ਼ਮਾਂ ਨੂੰ ਦੱਸਦੇ ਹਾਂ ਕਿ ਸਾਡੀਆਂ ਪੈਨਸ਼ਨਾਂ, ਸਾਡੀਆਂ ਛੁੱਟੀਆਂ, ਸਾਡੀ ਜਿਹੜਾ ਹੈਗਾ ਸਰਵਿਸ ਦਾ ਟਾਈਮ ਪੀਰੀਅਡ ਹੈ ਨਾ, ਸਾਡੇ ਵਰਕਿੰਗ ਆਵਰਸ, ਇਹ ਸਭ ਕੁਝ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਨਿਰਧਾਰਤ ਕੀਤੇ ਨੇ। ਚਾਹੇ ਕੋਈ ਉੱਚ ਵਰਗ ਦਾ ਮੁਲਾਜ਼ਮ ਹੈ, ਚਾਹੇ ਕੋਈ ਨੀਵੇਂ ਵਰਗ ਦਾ, ਇਹ ਅਲੱਗ ਗੱਲ ਆ, ਪਰ ਬਾਬਾ ਸਾਹਿਬ ਨੇ ਸਭ ਨੂੰ ਇੱਕ ਬਰਾਬਰ ਸਮਾਨ ਅਧਿਕਾਰ ਦਿੱਤੇ ਨੇ। ਸੋ ਇਸ ਧਰਤੀ ਦੇ ਉੱਤੇ ਅੱਜ ਦੇ ਭਾਰਤ ਦੇ ਵਿੱਚ ਉੱਨੀ ਸੌ ਪੰਜਾਹ ਤੋਂ ਬਾਅਦ ਜੇ ਕੋਈ ਭਗਵਾਨ ਹੈ ਤਾਂ ਉਹ ਭਗਵਾਨ ਡਾਕਟਰ ਅੰਬੇਦਕਰ ਜੀ ਹਨ। ਸੋ ਇੰਨੀਆਂ ਗੱਲਾਂ ਕਰਦੇ ਹੋਏ ਅਸੀਂ ਆਪ ਸਭ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਜੈ ਭੀਮ, ਜੈ ਭਾਰਤ।